ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਘਰ ਦੇ ਅੰਦਰ ਵੜ ਕੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਘਰ ਦੇ ਅੰਦਰ ਦਾਖਲ ਹੋ ਕੇ ਪਹਿਲਾਂ ਕੁੱਟਮਾਰ ਕੀਤੀ ਨੌਜਵਾਨ ਦੇ ਨਾਲ ਔਰ ਘਰ ਆ ਕੇ ਉਹਨਾਂ ਦੇ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ ਨੇ। ਤਾਂ ਜੋ ਗੋਲੀ ਦੇ ਨਿਸ਼ਾਨ ਨੇ, ਉਹ ਵੀ ਤੁਸੀਂ ਵੇਖ ਸਕਦੇ ਹੋ, ਕਿਸ ਤਰੀਕੇ ਨਾਲ ਕੰਧ ਦੇ ਵਿੱਚ ਗੋਲੀ ਵੱਜੀ ਹੈ ਔਰ ਜੋ ਰੋਂਦ ਨੇ ਉਹ ਵੀ ਉੱਤੇ ਪਏ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੇ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਘਰ ਦੇ ਬਾਹਰ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਔਰ ਉਸ ਨੂੰ ਸੱਟਾਂ ਲਗਾਈਆਂ ਗਈਆਂ, ਜਿਸ ਤੋਂ ਬਾਅਦ ਉਹ ਆਪਣੇ ਘਰ ਆਇਆ ਤਾਂ ਮਗਰੋਂ ਇਲਾਕੇ ਦੇ ਹੀ ਪੰਜ ਛੇ ਨੌਜਵਾਨਾਂ ਦੇ ਵੱਲੋਂ ਘਰ ਦੇ ਬਾਹਰ ਆ ਕੇ ਗੋਲੀਆਂ ਚਲਾਈਆਂ ਗਈਆਂ, ਜਿਸ ਕਰਕੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ। ਤਾਂ ਵੇਖ ਸਕਦੇ ਹੋ, ਉਸ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਪਰਿਵਾਰਿਕ ਮੈਂਬਰਾਂ ਦੇ ਨਾਲ ਪੁੱਛਗਿੱਛ ਜੋ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਏ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਜੋ ਨੌਜਵਾਨ ਆਏ ਸੀ, ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਹੈ, ਉਹਨਾਂ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨ ਆਏ ਸੀ, ਜਿਨ੍ਹਾਂ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਘਰ ਦੇ ਵਿੱਚ ਮੌਜੂਦ ਨੌਜਵਾਨ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਤੇ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਨੌਜਵਾਨ ਹਥਿਆਰ ਲੈ ਕੇ ਘਰ ਦੇ ਅੰਦਰ ਦਾਖਲ ਹੋ ਜਾਂਦੇ ਨੇ ਔਰ ਗੋਲੀ ਚਲਾ ਦਿੰਦੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚ ਮੌਜੂਦ ਨੌਜਵਾਨ ਦੀ ਮਾਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਤੇ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਰ ਵੇਖ ਸਕਦੇ ਹੋ, ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆ ਰਹੀ ਹੈ। ਤਾਂ ਹੁਣ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਬਦਮਾਸ਼ਾਂ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਈਆਂ ਗਈਆਂ ਨੇ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਹੈ।
ਕੀ ਨਾਮ ਤੁਹਾਡਾ?
ਸਹਿਜਵੀਰ ਸਿੰਘ।
ਸਾਹਿਬ ਜੀ, ਹੋਇਆ ਕੀ ਹੈ ਜੀ ਇੱਥੇ?
ਇਹ ਨਾ ਸ- ਮੈਂ ਗੁਰਦੁਆਰੇ ਜਾਣ ਡਿਆ ਹਾਂ ਅਤੇ ਉੱਥੇ ਦੋ ਬੰਦੇ ਆਏ ਅਤੇ ਉਹ ਮੈਨੂੰ ਘੇਰ ਕੇ, ਜਿਸ ਤਰ੍ਹਾਂ ਲੜਾਈ ਲੜੂਈ ਹੋਈ ਆ, ਅਤੇ ਉਹਨਾਂ ਮੇਰਾ ਸਿਰ ਪਾੜਿਆ। ਮੈਂ ਘਰ ਆਇਆ ਅਤੇ ਘਰ ਆ ਕੇ ਘਰਦਿਆਂ ਨੂੰ ਦੱਸਿਆ ਅਤੇ ਉਹ ਪਹਿਲਾਂ ਲੜਾਈ ਹੋਈ ਸੀ ਅਤੇ ਉਹ ਕਿਤੇ ਕਹਿੰਦੇ ਚੱਲ ਕੋਈ ਨਾ, ਹੁਣ ਛੱਡ ਦੇ, ਵੇਖੀ ਜਾਊਗੀ, ਚੱਲ ਵੀ ਛ ਰਹਿਣ ਦੇ।
ਹੂੰ
ਅਤੇ ਫਿਰ ਬਾਅਦ 'ਚ ਉਹ ਹੋਰ ਪੰਜ ਛੇ ਬੰਦੇ ਆਏ ਆ ਅਤੇ ਉਹਨਾਂ ਨੇ ਘਰ ਆ ਕੇ ਅਤੇ ਗੋਲੀਆਂ ਗੋਲੀਆਂ ਚਲਾ ਕੇ ਗਏ।
ਕੀ ਰੰਜਿਸ਼ ਕੀ ਪੁਰਾਣੀ?
ਹਾਂਜੀ।
ਗੋਲੀ ਚਲਾਉਣ ਦਾ ਕਾਰਨ ਕੀ ਹੈ? ਰੰਜਿਸ਼ ਕਾਹਦੀ ਹੈ?
ਕੀ?
ਗੋਲੀ ਚਲਾਉਣ ਦਾ ਕਾਰਨ ਕੀ? ਕਿਉਂ ਚਲਾਈਆਂ ਗੋਲੀਆਂ ਤੁਹਾਡੇ ਘਰੇ?
ਗੋਲੀਆਂ ਹੋਈ ਨਾ ਕਿ ਲੜਾਈ ਹੋਈ ਆ।
ਹੂੰ
ਹਾਂ, ਮਾਰਨ ਵਾਸਤੇ।
ਹੂੰ ਕਿਹੜੇ ਮੁੰਡੇ ਸੀ, ਪਛਾਣਦੇ ਹੋ?
ਹਾਂਜੀ, ਮੁੰਡਿਆਂ ਨੂੰ ਪਛਾਣਦਾ ਵਾਂ।
ਕਿਹੜੇ ਕਿਹੜੇ?
ਇੱਕ ਹੈਗਾ ਅੰਸ਼ ਹੈਗਾ, ਆਹ ਲਾਗੇ ਰਹਿੰਦਾ, ਅਤੇ ਇੱਕ ਚਾਂਦ ਹੈਗਾ, ਅਤੇ ਇੱਕ ਆਹ ਲਾਗੇ ਡਾਕਟਰ ਹੈਗਾ ਵਾ ਅਤੇ ਉਹਨਾਂ ਦਾ ਮੁੰਡਾ ਹੈ। ਅਤੇ ਉਹ ਪੰਜ ਜਾਣੇ ਸੀ ਅਤੇ ਉਹਨਾਂ ਬਾਕੀਆਂ ਦਾ ਨਾਂ ਨਹੀਂ ਮੈਨੂੰ ਪਤਾ।
ਕਿੰਨੇ ਜਣੇ ਸੀ ਇਹ? ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ ਫਿਰ?
ਹਾਂਜੀ।
ਜਾਨ ਕਿਸ ਤਰ੍ਹਾਂ ਬਚਾਈ ਆਪਣੀ?
ਮੈਂ ਆਪਣੇ ਨਾਲ ਦੇ ਸਾਡੇ ਡੇਅਰੀ ਹੈਗੀ ਆ ਅਤੇ ਉੱਥੇ ਜਾ ਕੇ ਮੈਂ ਲੁੱਕ ਗਿਆ ਸੀ।
ਆਪਣੇ ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਕੌਰ, ਰਾਮਨਗਰ ਕਲੋਨੀ, ਮਜੀਠਾ ਰੋਡ।
ਕਿਹੜੇ ਇਲਾਕੇ ਦੇ ਹੋ? ਅੱਜ ਕੀ ਗੱਲ ਹੋਈ ਸੀ?
ਗੱਲ ਦੁਪਹਿਰੇ ਵੀਰ ਜੀ ਦੋ ਢਾਈ ਵਜੇ ਦਾ ਟਾਈਮ ਸੀ ਤੇ ਗੁਰਦੁਆਰੇ ਚੱਲਿਆ ਮੇਰਾ ਬੇਟਾ, ਤੇ ਗੁਰਦੁਆਰੇ ਜਾਂਦਿਆਂ ਰਾਹ 'ਚ ਦੋ ਜਣੇ ਆਏ ਸਕੂਟਰੀ ਤੇ।
ਹੂੰ
ਇੱਕ ਨੇ ਆਣ ਕੇ ਕਿਹਾ ਵੀ ਹਾਂ ਜਾਨੀ, ਸਕੂ- ਸਕੂਲ ਨਹੀਂ ਆਉਂਦਾ ਹੁੰਦਾ?
ਹੂੰ
ਤੇ ਇਹਨੇ ਕਿਹਾ ਵੀ ਆਉਣਾ ਵਾ, ਹੁਣ ਛੁੱਟੀਆਂ ਪੈ ਗਈਆਂ।
ਹੂੰ
ਉਹ ਉਦੋਂ ਸਕੂਟਰੀ ਚਲਾ ਕੇ ਤੇ ਜਿਹੜਾ ਪਿੱਛੇ ਬੈਠਾ ਸੀਗਾ, ਉਹਨੇ ਉਹਦੀ ਧੌਣ ਤੇ ਮਾਰੀਆਂ।
ਪਛਾਣ ਹੋਈ ਬੰਦਿਆਂ ਦੀ, ਕਿਹੜੇ ਮੁੰਡੇ ਸੀ ਉਹ?
ਹਾਂਜੀ, ਮੈਨੂੰ ਪੂਰੀ ਪਛਾਣ। ਮਗਰੋਂ ਥੋੜ੍ਹਾ ਦਸ ਕੁ ਮਿੰਟ ਠਹਿਰ ਕੇ ਤੇ ਪੰਜ ਛੇ ਜਣੇ ਆਏ ਆ ਆ ਦੋ ਜਣੇ ਕੋਠੇ ਤੇ ਚੜ੍ਹੇ, ਬਾਕੀ ਥੱਲੇ ਖਲੋਤੇ ਆ। ਆ ਕੇ ਸਿੱਧਾ ਹੀ ਇਹਨੂੰ ਫੇਰ ਆਣ ਕੇ ਕਹਿੰਦੇ, ਹਾਂ ਗਿਆਨੀ, ਕੀ ਕਰਨਾ?
ਹੂੰ
ਇਹ ਗਾੜੀਓਂ ਆਂਦਾ, ਹਾਂ ਤੁਸੀਂ ਕੀ ਕਰਨਾ?
ਹੂੰ
ਮੈਂ ਉਨ ਚਿਰ ਨੂੰ ਮੈਂ ਵੀ ਉੱਠ ਕੇ ਮਸ਼ੀਨ ਤੋਂ ਤੇ ਮੈਂ ਡਹਿ ਪਈ ਆ। ਮੈਂ ਕਿਹਾ ਤੁਸੀਂ ਤਾਂ ਘਰ ਆਣ ਕੇ ਗਲ ਪੈਣ ਡੇ ਜੇ।
ਹੂੰ।
ਤੇ ਆਂਦਾ ਮਾਤਾ ਤੂੰ ਬੋਲਦੀ ਕਿੱਦਾਂ ਵਾ?
ਹੂੰ।
ਤੇ ਮੈਂ ਕਿਹਾ ਹੁਣ ਤੁਸੀਂ, ਉਹ ਚਿਰ ਉਹਨੇ ਪਿਸਤੌਲ ਕੱਢ ਲਿਆ। ਮੈਂ ਕਿਹਾ ਤੁਸੀਂ ਹੁਣ, ਮੈਂ ਤੁਹਾਨੂੰ ਰੋਟੀਆਂ ਥੋੜ੍ਹੀ ਪਕਾ ਕੇ ਖਵਾਉਣੀਆਂ ਜੇ ਤੁਸੀਂ ਆਏ ਜੇ। ਤੇ
ਕਿਹੜੇ ਮੁੰਡੇ ਸੀ ਉਹ?
ਮੁੰਡੇ ਇੱਥੋਂ ਕ- ਕ- ਸਾਡੀ ਕਲੋਨੀ ਦੇ ਹੀ ਆ।
ਉਹ ਨਾਂ ਨੂੰ ਪਤਾ ਉਹਨਾਂ ਦਾ?
ਨਹੀਂ, ਨਾ ਮੈਨੂੰ ਨਹੀਂ, ਬੱਚੇ ਨੂੰ ਭਾਵੇਂ ਪਤਾ ਹੋਵੇ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਦੋਵਾਂ ਕੋਲ ਪਿਸਤੌਲ ਸੀ ਤੇ ਇਹ ਦੋਵਾਂ ਕੁਛ, ਇੱਕ ਛਵੀ ਥੱਲੇ ਰੱਖੀ ਸੀ ਤੇ ਇੱਕ ਨਾਲ ਸੀਗੀ। ਫਿਰ ਥੱਲੇ ਪੰਜ ਤਿੰਨ ਕੁ ਜਾਣੇ ਥੱਲੇ ਸੀਗੇ ਤੇ ਦੋ ਜਾਣੇ ਉੱਪਰ ਆਏ।
ਤੇ ਉੱਤੇ ਬੰਦੇ ਕਿੰਨੇ ਆਏ ਸੀ, ਥੱਲੇ ਕਿੰਨੇ ਸੀ ਕੋਠੇ ਤੇ? ਜਿਹਨਾਂ ਕਿੰਨੀ ਕੁ ਉੱਥੇ ਗੋਲੀ ਚੱਲੀਆਂ ਮੌਕੇ ਤੇ?
ਮੌਕੇ ਤੇ ਤਿੰਨ ਗੋਲੀਆਂ ਚੱਲੀਆਂ।
ਤਿੰਨ ਤਿੰਨ ਸਿੱਧੀ ਚਲਾਈਆਂ?
ਸਿੱਧੀ ਗੋਲੀ ਕੱਢੀ ਆ ਤੇ ਮੈਂ ਜਦੋਂ ਪਿਸਤੌਲ ਵੇਖਿਆ ਵੀ ਡੱਬ ਚੋਂ ਨਿਕਲਣ ਡਿਆ, ਮੈਂ ਉਹਦੀ ਬਾਂਹ ਨੂੰ ਫੜ ਲਿਆ ਜਿਨ ਜਿਹਨੇ ਗੋਲੀ ਚਲਾਉਣ ਲੱਗਾ ਵਾ, ਤੇ ਉਹਦੀ ਬਾਂਹ ਕੰਬ ਗਈ ਤੇ ਮੇਰੇ ਕਾਕੇ ਦੇ ਲੱਤਾਂ ਦੇ ਵਿੱਚੋਂ ਦੀ ਨਿਕਲ ਗਈ ਆ।
ਹੂੰ। ਹੂੰ।
ਤੇ ਮੁੜ ਕੇ ਉਹ ਮੇਰੇ ਨਾਲ ਹੱਥੋਂ ਪਾਈ ਹੋਣ ਡਿਆ ਪਿਆ, ਮੈਨੂੰ ਮੰਜੇ ਤੇ ਧੱਕਾ ਦਿੱਤਾ, ਮੇਰੇ ਲੀੜੇ ਲੂੜੇ ਪਾੜਨ ਡਿਆ ਪਿਆ।
ਹੂੰ।
ਉਹ ਚਿਰ ਮੇਰਾ ਬੇਟਾ ਫੇਰ ਆ ਗਿਆ ਤੇ ਮੇਰੀ ਮੰਮਾ ਦੇ ਗਲ ਪੈਣ ਡਿਆ। ਇਹਨੇ ਉਹ ਚਿਰ ਉਹਨਾਂ ਫਿਰ ਦੂਜੀ ਗੋਲੀ ਚਲਾਤੀ ਜਦੋਂ ਉਹਨੂੰ ਵੇਖਿਆ ਕਿ ਇਹ ਆ ਗਿਆ ਵਾ। ਉਹ ਸਿੱਧੀ ਸਾਡੀ ਆਹ ਕੰਧ ਦੇ ਵਿੱਚ ਵੱਜੀ।
ਹੂੰ।
ਬਾਅਦ ਚੋਂ ਤੀਜੀ ਜਿਹੜੀ ਆ ਫੈਰ, ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਭੱਜ ਜਾ, ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ ਵੀ। ਇਹ ਭੱਜ ਗਿਆ ਪਿਛਲੇ ਪੌੜੀਆਂ ਉੱਤਰ ਕੇ ਠਾਂ ਉੱਤਰ ਗਿਆ ਵਾ ਤੇ ਉਹ ਚਿਰ ਨੂੰ ਉਹ ਲੱਭਦੇ ਰਹੇ ਆ। ਮੈਂ ਥੱਲੇ ਜਾ ਕੇ ਤੇ ਮੈਂ ਗੇਟ ਬੰਦ ਕਰਤਾ ਕਿ ਮੈਂ ਨਿਕਲ ਨਹੀਂ ਦੇਣਾ ਵੀ। ਉਹਨੇ ਫੇਰ ਥੱਲੇ ਜਾ ਕੇ ਧੱਕਾ ਮਾਰਿਆ, ਗੇਟ ਖੋਲ੍ਹ ਕੇ ਭੱਜ ਗਏ। ਫਿਰ ਮੈਂ ਆਪਣੇ ਸ- ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਫਿਰ ਸਾਰੇ ਆ ਗਏ।
ਕੀ ਮੰਗ ਕਰਦੇ ਹੋ ਪੁਲਿਸ ਤੋਂ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪੁਲਿਸ ਤੋਂ ਇਹੀ ਕਰਦੇ ਆ, ਮੇਰਾ ਬੇਟਾ ਕੱਲਾ ਕੱਲਾ ਵੇਖੋ, ਉਹਨੂੰ ਲੈ ਕੇ ਬਹਿ ਚੱਲੇ ਸੀ ਅੱਜ। ਇਹੀ ਆਨੇ ਵੀ ਮੈਂ ਕਿੱਥੇ ਜਾਣਾ ਸੀ। ਇਹੀ ਪੁਲਿਸ ਤੋਂ ਮੰਗ, ਜੋ ਵੀ ਕਰੋਗੇ ਤੇ ਵਧੀਆ ਕਰੋ ਫੈਸਲਾ। ਅ- ਅੱਗੇ ਤਾਂ ਮੁੰਡੇ ਨੇ ਤਾਂ ਹਰੇਕ ਥਾਂ ਜਾਣਾ, ਸਕੂਲ ਵੀ ਜਾਣਾ, ਉਹਦਾ ਘਰ ਦਾ ਵੀ ਕੰਮ, ਉਹਦਾ ਦਾਦਾ ਵੇਖੋ ਅਟੈਕ ਹੋਇਆ ਵਾ।
ਚਲ ਗਾਂਹ ਵੀ ਖਤਰਾ ਵਾ।
ਗਾਂਹ ਵੀ ਖਤਰਾ। ਜਿਹੜੇ ਘਰ ਆਣ ਕੇ ਭਾਜੀ ਪੈ ਗਏ, ਤੁਸੀਂ ਵੀ ਸਿਆਣੇ ਜੇ, ਘਰ ਆਣ ਕੇ ਪੈ ਗਏ ਆ, ਬਾਹਰ ਉਹ ਕੀ ਨਹੀਂ ਕਰ ਸਕਣਗੇ।
ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਖਿਲਾਫ?
ਕਾਰਵਾਈ ਹੋਣੀ ਚਾਹੀਦੀ ਵੀ ਮੁੰਡੇ ਨੂੰ ਫੜੋ, ਉਹਦੇ ਪਿਸਤੌਲ ਖੋਹੋ।
ਰੀਸੈਂਟਲੀ ਇੱਕ ਵਾਇਲੈਂਟ ਆਲਟਰਕੇਸ਼ਨ ਦਾ ਮਾਮਲਾ ਸਾਹਮਣੇ ਆਇਆ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ, ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ, ਸਵਿਫਟਲੀ ਐਕਸ਼ਨ ਲੈਂਦੇ ਹੋਏ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਪੁਲਿਸ ਟੀਮਸ ਗਾਟ ਐਕਟਿਵ ਤੇ ਅਸੀਂ ਜਿਹੜੇ ਅਸਾਇਲੈਂਟਸ ਹੈਗੇ, ਜਿਹੜੇ ਅਕਿਊਜ਼ਡ ਹੈ, ਉਹਨਾਂ ਨੂੰ ਟਰੇਸ ਕੀਤਾ ਹੈ। It is to be reported ਕਿ ਜਿਹੜਾ ਇਹ ਮਾਮਲਾ ਹੈਗਾ ਕਿਸੇ ਐਂਟੀ ਸੋਸ਼ਲ ਐਲੀਮੈਂਟ ਦਾ ਨਹੀਂ, ਬਲਕਿ ਇੱਕ ਆਪਸੀ ਰੰਜਿਸ਼ ਦਾ ਮਾਮਲਾ ਹੈ। ਇਹਨਾਂ ਦੀ ਪ੍ਰੀਵੀਅਸ ਹਿਸਟਰੀ ਇੱਕ ਸਕਫਲ ਦੀ ਹੈ ਅਹ ਤੇ ਇਸ ਆਲਟਰਕੇਸ਼ਨ ਨੂੰ ਕੰਟੀਨਿਊ ਕਰਦੇ ਹੋਏ ਕਨਫਰੰਟੇਸ਼ਨ ਜਿਹੜੀ ਹੈ that took place. ਤੇ ਇਹਦੇ ਵਿੱਚ ਮੈਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਦੇ ਉੱਤੇ ਅਸੀਂ ਲੀਗਲ ਐਕਸ਼ਨ ਲਵਾਂਗੇ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ ਤੇ we assure you speedy justice ਤੇ ਇੱਕ ਲੌਜੀਕਲ ਕਨਕਲੂਜਨ ਤੇ ਇਸ ਕੇਸ ਨੂੰ ਲੈ ਕੇ ਜਾਵਾਂਗੇ ਐਂਡ ਪੀਸ ਐਂਡ ਸੇਫਟੀ ਜਿਹੜੀ ਹੈ, I want to assure ਕਿ ਉਹ completely maintained in the area and no one is harmed in this.